ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਮੈਂ ਰਚਨਾ ਅਤਰੀ, ਵਾਰਡ ਨੰਬਰ 38 ਦੀ ਵਾਰਡ ਪ੍ਰਧਾਨ, ਜ਼ਿਲ੍ਹਾ ਸਕੱਤਰ ਆਮ ਆਦਮੀ ਪਾਰਟੀ ਹੁਸ਼ਿਆਰਪੁਰ ਤੋਂ।
ਬੀਤੀ ਰਾਤ ਤੁਸੀਂ ਇੱਕ ਮੈਨੂੰ ਫੋਨ ਕੀਤਾ ਸੀਗਾ, ਕੁਝ ਮਕਾਨ ਇੱਥੇ ਡਿੱਗਿਆ ਹੈ ਤੇ ਕੁਝ ਨਾਲ ਦੇ ਮਕਾਨਾਂ ਨੂੰ ਵੀ ਖਤਰਾ ਪੈਦਾ ਹੋ ਗਿਆ ਆ। ਉਹਦੇ ਬਾਰੇ ਦੱਸੋ, ਕੀ ਸੀਗਾ ਰਾਤ ਦਾ ਸਾਰਾ ਮਾਮਲਾ?
ਦੇਖੋ, ਇਹ ਮਕਾਨ 300-400 ਸਾਲ ਪੁਰਾਣਾ ਹੈਗਾ ਆ। ਕਈ ਵਾਰੀ ਜਿਹੜੇ ਹੈਗੇ ਇੱਥੇ ਜਿਹੜੇ ਇਹਨਾਂ ਦੇ ਮਕਾਨ ਦੇ ਮਾਲਕ ਆ, ਜਿਹੜੇ ਇੱਥੇ ਨਹੀਂ ਰਹਿੰਦੇ ਹਨ, ਮਗਰ ਜਦੋਂ ਵੀ ਕਦੀ ਉਹ ਆਉਂਦੇ ਹਨ ਤਾਂ ਸਾਡੇ ਮਹੱਲੇ ਵਾਸੀਆਂ ਨੇ ਕਈ ਵਾਰੀ ਉਹਨਾਂ ਨੂੰ ਕਿਹਾ ਕਿ ਮਕਾਨ ਕਿਸੇ ਵੇਲੇ ਵੀ ਡਿੱਗ ਸਕਦਾ ਹੈ, ਪਰ ਉਹਨਾਂ ਨੇ ਇਹ ਧਿਆਨ ਨਹੀਂ ਦਿੱਤਾ ਹੈਗਾ। ਅਸੀਂ ਇੱਕ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਇਹ ਮਕਾਨ ਜਿਹੜਾ ਹੈ ਰਾਤ ਨੂੰ ਡਿੱਗਿਆ। ਜੇ ਦਿਨ ਨੂੰ ਡਿੱਗਦਾ ਤੇ ਬਹੁਤ ਵੱਡਾ ਨੁਕਸਾਨ ਹੋਣਾ ਸੀ। ਤਕਰੀਬਨ ਬੱਚੇ ਜਿਹੜੇ ਹੈਗੇ ਆ 6-7 ਵਜੇ ਤੱਕ ਇੱਥੇ ਖੇਡਦੇ ਰਹਿੰਦੇ ਹਨ ਤੇ ਇਸ ਕਰਕੇ ਅਸੀਂ ਪਰਮਾਤਮਾ ਦਾ ਬਹੁਤ ਸ਼ੁਕਰਾਨਾ ਕਰਦੇ ਹਾਂ ਕਿ ਸਾਡਾ ਦੁਰਘਟਨਾ ਹੋਣ ਤੋਂ ਇਹ ਮਹੱਲਾ ਜਿਹੜਾ ਹੈਗਾ ਬਚ ਗਿਆ ਹੈਗਾ। ਮਗਰ ਜਿਹੜੇ ਸਾਡੇ ਉਹਦੇ ਮਕਾਨ ਦੇ ਨਾਲ ਜਿਹੜੇ ਦੋ ਘਰ ਲੱਗਦੇ ਸੀ, ਉਹਨਾਂ ਦਾ ਕਾਫੀ ਵੱਡਾ ਨੁਕਸਾਨ ਹੋਇਆ ਆ। ਅਸੀਂ ਹੁਣ ਰਾਤ ਨੂੰ ਤਾਂ ਸਾਨੂੰ ਨਜ਼ਰ ਨਹੀਂ ਆਇਆ, ਮਗਰ ਜਦੋਂ ਅਸੀਂ ਹੁਣ ਜਾ ਕੇ ਦੇਖਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਕ ਮਕਾਨ ਵਿੱਚ ਤਾਂ ਬਿਲਕੁਲ ਤੇੜ ਆ ਗਈ ਹੈਗੀ ਹੈ ਤੇ ਦੂਜੇ ਮਕਾਨ ਦੇ ਵਿੱਚ ਦੀ ਕਾਫੀ ਨੁਕਸਾਨ ਹੋਇਆ ਆ ਤੇ ਉਸ ਮਕਾਨ ਵਿੱਚ ਛੋਟੇ ਛੋਟੇ ਬੱਚੇ ਹੈਗੇ ਆ ਤੇ ਦੇਖੋ।
ਉਹਦੇ ਮਾਲਕ ਕੌਣ ਆ?
ਉਸ ਸਪਨਾ ਕੇ ਹੈ।
ਇਹਨਾਂ ਦੇ ਇੱਧਰ ਇੱਧਰ।
ਹਾਂਜੀ ਅੰਕਲ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਜੀਵਨ ਸ਼ਰਮਾ ਹੈ।
ਇਹ ਜਿਹੜਾ ਟਾਲੀ ਮਹੱਲੇ 'ਚ ਮਕਾਨ ਗਿਰਿਆ ਰਾਤ ਨੂੰ, ਤੁਹਾਡਾ ਵੀ ਦੱਸਿਆ ਜਾ ਰਿਹਾ ਮਕਾਨ ਉਹਦੇ ਨਾਲ ਸੀਗਾ?
ਬਿਲਕੁਲ ਨਾਲ ਲੱਗਦਾ ਹੈ।
ਤੁਹਾਡਾ ਕੀ ਨੁਕਸਾਨ ਹੋਇਆ ਹੈਗਾ ਮਕਾਨ ਦਾ?
ਮੇਰੇ ਮਕਾਨ ਦੇ ਉੱਪਰਲੀ ਜਿਹੜੀ ਕਮਰਾ, ਉਹਦੀ ਛੱਤ ਵਿੱਚ ਗੈਪ ਆ ਗਿਆ ਬਹੁਤ ਜ਼ਿਆਦਾ ਔਰ ਥੱਲੇ ਦਾ ਜਿਹੜਾ ਕਮਰਾ, ਉਹਦੇ ਵਿੱਚ ਬਹੁਤ ਵੱਡੀ ਤਰੇੜ ਪੈ ਗਈ ਹੈ।
ਤੇ ਇੱਥੇ ਮਕਾਨ 'ਚ ਕਿੰਨੇ ਜੀ ਰਹਿੰਦੇ ਆ ਤੁਹਾਡੇ ਵਾਲੇ 'ਚ?
ਅਸੀਂ ਦੋ ਜਣੇ ਹੀ ਹਾਂ।
ਅੱਛਾ।
ਮੈਂ ਔਰ ਮੇਰੀ ਵਾਈਫ। ਬੱਚੇ ਆਉਂਦੇ ਆ। ਉਹ ਇੰਨੀ ਵੱਡੀ ਉਹ ਕੰਧ ਦੇ ਵਿੱਚ ਗੈਪ ਆਉਣ ਕਰਕੇ ਔਰ ਤਰੇੜ ਆਉਣ ਕਰਕੇ ਅਸੀਂ ਉਧਰ ਸੌਂਦੇ ਵੀ ਆ, ਉੱਪਰ ਵੀ ਸੌਂਦੇ ਆ, ਥੱਲੇ ਵੀ ਸੌਂਦੇ ਆ, ਸਾਡਾ ਸਮਾਨ ਵੀ ਪਿਆ ਔਰ ਉਹ ਕਦੀ ਵੀ ਕਿਸੇ ਵੀ ਟਾਈਮ 'ਤੇ ਉਹ ਛੱਤ, ਜਿਹੜੀ ਦੀਵਾਰ ਹੈ, ਉਹ ਗਿਰ ਸਕਦੀ ਹੈ। ਇਸ ਕਰਕੇ ਸਾਡੀ ਜਿਹੜੇ ਮਕਾਨ ਜਿਨ੍ਹਾਂ ਦਾ ਗਿਰਿਆ ਹੈਗਾ, ਉਹਨਾਂ ਨੂੰ ਰਿਕੁਐਸਟ ਹੈ ਕਿ ਉਹ ਆ ਕੇ ਦੇਖਣ ਔਰ ਇਹ ਸਾਡਾ ਜੋ ਵੀ ਨੁਕਸਾਨ ਹੋਇਆ ਉਹਦਾ ਭਰਪਾਈ ਕਰਨ।
ਹਾਂਜੀ ਮੈਡਮ, ਕੀ ਨਾਮ ਹੈ ਤੁਹਾਡਾ?
ਸਪਨਾ ਰਾਣੀ।
ਇਹ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ, ਇਹਦੇ ਬਾਰੇ ਦੱਸੋ ਥੋੜਾ ਜਿਹਾ।
ਸਾਡੇ ਵੱਲ ਜੀ ਇਹਨਾਂ ਦੀ ਕੰਧ ਡਿੱਗ ਗਈ ਆ ਕੇ, ਕਾਫੀ ਨੁਕਸਾਨ ਹੈਗਾ ਜੀ। ਬੱਚੇ, ਮਲਬਾ ਵੀ ਪਿਆ ਪਿੱਛੇ, ਬੱਚੇ ਖੇਡਦੇ ਰਹਿੰਦੇ। ਤਾਂ ਰਾਤ ਨੂੰ ਅਸੀਂ ਬਾਈ ਚਾਂਸ ਆਪਣੇ ਕਮਰੇ 'ਚ ਸੀਗੇ, ਜੇ ਬਾਈ ਚਾਂਸ ਦਿਨ ਹੁੰਦਾ, ਉੱਥੇ ਬੱਚੇ ਖੇਡਦੇ ਹੁੰਦੇ, ਉਹਨਾਂ ਤੇ ਕੁਝ ਵੀ ਹੋ ਸਕਦਾ ਸੀ ਉੱਥੇ, ਕਿਉਂਕਿ ਬੱਚੇ ਖੇਡਦੇ ਰਹਿੰਦੇ ਕਦੇ ਕੁਛ ਕਦੇ, ਕਿਉਂਕਿ ਸਾਡਾ ਮੇਨ ਸੋਤ ਹੀ ਉਹੀ ਹੈ, ਇੱਥੇ ਜਾ ਕੇ ਖੇਲਣਾ ਬੱਚਿਆਂ ਨੇ। ਫਿਰ ਉਹ ਇੱਕਦਮ ਕੰਧ ਗਿਰੀ ਹੈ, ਹਲੇ ਵੀ ਉਹ ਇੱਕ ਪਾਸੇ ਨੂੰ ਝੁਕੀ ਹੋਈ ਹੈ, ਉਹ ਕਦੇ ਵੀ ਗਿਰ ਸਕਦੀ ਹੈ। ਅਸੀਂ ਉਹਨਾਂ ਨੂੰ ਕਈ ਵਾਰ ਵੀ ਕਿਹਾ ਵੀ ਇਹਨਾਂ ਨੂੰ ਠੀਕ ਕਰਵਾ ਲਓ, ਨਹੀਂ ਸੁਣਾਈ ਕਰਦੇ ਹੈਗੇ।
ਇਹ ਰਹਿੰਦੇ ਕਿੱਥੇ ਆ ਇਹ?
ਇਹ ਗੌਤਮ ਨਗਰ ਰਹਿੰਦੇ ਸ਼ਾਇਦ।
ਮਾਲ ਰੋਡ ਤੇ।
ਮਾਲ ਰੋਡ ਤੇ ਗੌਤਮ ਨਗਰ ਕਿਤੇ ਵੀ ਰਹਿੰਦੇ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਹੈਗੀ ਹੈ।